ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਦੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਬਾਕੀ ਨਾ ਠੰਡ ਬਹੁਤ ਜ਼ਿਆਦਾ, ਸੁੱਕੀ ਠੰਡ ਪੈਣ ਲੱਗ ਗਈ ਯਾਰ। ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦਿਖਾਉਣਾ ਇੱਕ। ਮੈਂ ਨਾ ਸਵੇਰੇ ਸਵੇਰੇ ਮੋਟਰ ਪਰ ਆਇਆ ਵਾ ਤਾ, ਕਿਉਂਕਿ ਸਵੇਰੇ ਸ਼ਾਮ ਗੇੜਾ ਮਾਰਨਾ ਪੈਂਦਾ। ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦਿਖਾਉਣਾ ਸੁੱਕੀ ਠੰਡ ਦੀ। ਇੱਥੇ ਨਾ ਪਰਾਲੀ ਪਈ ਆ, ਪਰਾਲੀ ਪਰ ਦੇਖੋ ਕਿੱਦਾਂ ਚਿੱਟਾ ਹੀ ਚਿੱਟਾ ਹੋਇਆ ਪਿਆ। ਜਿੰਨੀ ਜਗ੍ਹਾ ਪਰਾਲੀ ਪਈ ਆ ਨਾ, ਸਾਰੀ ਚਿੱਟੀ ਓ ਚਿੱਟੀ ਹੋਈ ਪਈ ਆ। ਇਹ ਸੁੱਕੀ ਠੰਡ ਨਾ, ਸਿਆਣੇ ਕਹਿੰਦੇ ਵੀ ਸੁੱਕੀ ਠੰਡ ਖਰਾਬ ਕਰਦੀ ਆ। ਸਾਰੇ ਇਸ ਤੋਂ ਰੱਖੋ ਆਪਣਾ ਬਚਾਓ। ਬਹੁਤ ਨਾ ਜ਼ਿਆਦਾ ਕੋਰਾ ਪਿਆ ਵਾ ਅੱਜ। ਆਹ ਸੁਆਹ ਪਈ ਆ ਉਰੇ, ਸੁਆਹ ਚਿੱਟੀ ਓ ਚਿੱਟੀ ਹੋਈ ਪਈ ਆ। ਇਹ ਮਤਲਬ ਬਰਸੀਨ ਔਰ ਆਲੂ ਵਾਲੇ ਰਗੜ ਦੇਣੇ ਕਣਕ ਖਾਤਰ ਤਾਂ ਇਹ ਬਹੁਤ ਵਧੀਆ। ਆਲੂਆਂ ਵਾਲੇ ਯਾਰ ਬਰਸੀਨ ਕੱਖ ਰਗੜ ਦੇਣੇ ਇਹਨੇ ਬਹੁਤ ਬੁਰੇ ਤਰ੍ਹਾਂ। ਚਲੋ ਕੁਦਰਤ ਆ। ਅੱਜ ਲੱਗੇ ਤੇ ਇੱਧਰ ਸਪਰੇਅ ਕਰਨ ਡੱਬਰ ਵਾਲੀ ਮੋਟਰ ਪਰ, ਪਰ ਮਾੜੀ ਕਿਸਮਤ ਅੱਜ ਲਾਈਟ ਨਹੀਂ ਹੈ, ਚਵੱਚਾ ਬਿਲਕੁਲ ਖਾਲੀ ਆ। ਹੁਣ ਲਿਆਉਣਾ ਜਾ ਕੇ ਪਿੰਡ ਤੇ ਟੈਂਕੀ ਪਾਣੀ ਦੀ ਭਰ ਕੇ। ਇਹਨੂੰ ਬੰਦੇ ਨੂੰ ਕਹਿਣਾ ਵੀ ਤੂੰ ਇੰਨੇ ਸਾਰੇ ਦੇ ਗੱਲ, ਮੈਂ ਲਿਆਉਣਾ ਟੈਂਕੀ ਭਰ ਕੇ ਪਾਣੀ ਤਾਂ ਸਰਨਾ। ਅੱਜ ਨਾ ਸਾਡੇ ਬੰਦੇ ਦਾ ਨਾ ਮਨ ਖਰਾਬ ਆ ਯਾਰ ਬਹੁਤ। ਇਹਦੇ ਨਾਲ ਇੱਕ ਫਰੈਂਡ ਤਾ, ਇਹਦੇ ਕੋਲ ਬਹਿ ਕੇ ਗੱਲਾਂ ਗੁੱਲਾਂ ਕਰ ਲੈਂਦਾ ਹੈ ਤਾਂ ਚਲੋ ਇਸ ਇਹਨਾਂ ਤੋਂ ਅੱਧੀ ਉਮਰ ਦਾ ਤਾ, ਉਹਦੀ ਡੈਥ ਹੋ ਗਈ ਯਾਰ ਇਸ ਵੇਲੇ ਅਟੈਕ ਦੀ ਵਜ੍ਹਾ ਕਰਕੇ। ਅੱਜ ਬੜਾ ਮਨ ਉਦਾਸ ਹੈ ਇਹਨਾਂ ਦਾ। ਰੋਟੀ ਵੀ ਅੱਜ ਘੱਟੇ ਖਾਧੀ ਇੱਕ, ਉਹਦੇ ਦਾ ਦੁੱਖ ਸੁੱਖ ਕਰ ਜਾਂਦਾ ਤਾ ਵਿਚਾਰਾ। ਖਾ ਅੱਜ ਦੁਖੀ ਆ ਬੰਦਾ ਸਾਡਾ। ਕਹਿੰਦਾ ਲੋੜ ਕਾਢ ਦੀ ਮਾਂ ਹੁੰਦੀ ਆ। ਗਰਾਊਂਡ ਬਣਾਇਆ ਵਾ ਬੱਚਿਆਂ ਨੇ, ਦੇਖੋ ਐਸ ਵਾਈ ਐਲ ਨੂੰ।
ਕਰ ਲੋ ਐਕਸ਼ਨ ਜੇ ਪਾਦਾ ਇਹਨੇ ਦੇਣੀ ਓ ਆ। ਵਧੀਆ ਜੀ ਦਾ ਬਣਵਾ ਲਓ ਬੜੀ।
ਕਿਆ ਕਰੂਗਾ ਨਾ ਕਿਸਾਨ ਯਾਰ। ਆ ਤਿੰਨ ਨਾ ਡੰਗਰ ਸਾਡੇ ਗੁਆਂਢੀਆਂ ਦੇ ਵੜੇ ਵੇ ਆ, ਖਾ ਖੂ ਕੇ ਵਿੱਚੇ ਬਹਿ ਬੂ ਕੇ ਨਿਕਲਦੇ ਆ ਫਿਰ ਯਾਰ। ਕੋਈ ਕੱਢਦਾ ਦੇਖ ਤਾਂ ਇਹ ਕਿਤੇ ਕਾਮਯਾਬ ਹੋਣ ਦੇ ਦੇਣਗੇ ਯਾਰ ਕਿਸਾਨ ਨੂੰ। ਰੱਬੇ ਰਾਖਾ ਯਾਰ ਕਿਸਾਨ ਦਾ ਤਾਂ, ਸਹੀ ਗੱਲ ਆ।